ਜੀਵਨ ਬਣਾਤੀ ਚਾਹ?
ਹਾਂਜੀ, ਬਣ ਗਈ, ਆ ਜਾਓ ਪੀ ਲਓ ਪਹਿਲਾਂ।
ਓਏ ਆ ਯਾਰ, ਮੈਂ ਵੀ ਕਿਸੇ ਪਾਸੇ ਜਾਣਾ ਫਿਰ।
ਆ ਗਈ, ਆ ਗਈ।
ਕੀ ਬੰਦਾ ਕਰੇ, ਡੰਗਰਾਂ ਦੇ ਨਾਲ ਡੰਗਰ ਹੋਣਾ ਪੈਂਦਾ ਵਾ। ਆਹ ਲੀੜੇ ਪਾਏ, ਮੈਂ ਕਿਹਾ ਜਾਣਾ ਵਾ ਕਿਸੇ ਪਾਸੇ ਤੇ ਫੇਰ ਉਹਦੇ ਲਾਉਣੇ ਪੈਣੇ।
ਮੇਰੀ ਗੱਲ ਸੁਣੋ, ਡੰਗਰਾਂ ਨਾਲ ਡੰਗਰ ਤੇ ਹੋਣਾ ਹੀ ਪੈਂਦਾ ਵਾ, ਪਰ ਇਹ ਆ ਵੀ ਇਹਨਾਂ ਦੇ ਸਿਰ ਤੋਂ ਸਾਡੇ ਘਰ ਦਾ ਖਰਚਾ ਚੱਲਣ ਡਿਆ ਵਾ, ਠੀਕ ਵਾ ਨਾ?
ਹਾਂ, ਉਹ ਤਾਂ ਹੀ ਤੇ ਰੱਖੇ ਆ।
ਸਾਰੇ ਹੱਥ ਲਬੇੜ ਲਏ ਆ ਕੱਪੜੇ।
ਠੀਕ ਆ, ਉਹ ਚੱਲ ਕੋਈ ਗੱਲ ਨੀ ਗੀ।
ਆਹ ਲਓ ਫੜੋ ਚਾਹ।
ਆ ਮਾੜਾ ਜਿਹਾ ਮਗਰ ਲੱਖ ਚ ਵੇਖੀ ਕੋਈ ਲੱਗਾ ਤੇ ਨਹੀਂਗਾ।
ਉਹ ਨਹੀਂ ਲੱਗਾ। ਮੇਰੀ ਗੱਲ ਸੁਣੋ, ਭੈਣ ਦਾ ਫੋਨ ਆਇਆ ਬਾਹਰ ਵਾਲੀ ਦਾ,
ਹਾਂ, ਕੀ ਕਹਿੰਦੀ?
ਉਹ ਆਪਣੀ ਦਲਜੀਤ ਦੇ ਰਿਸ਼ਤੇ ਵੱਲੋਂ ਕਹਿਣ ਡਈ ਸੀ।
ਅੱਛਾ,
ਉਹਦੀ ਨਨਾਣ ਦਾ ਮੁੰਡਾ, ਮਾੜੀ ਵਾਲੀ ਨਨਾਣ ਨੀ ਇਹਦੀ, ਜਿੰਨਾ ਚੰਗਾ ਸੌਖਾ ਘਰ ਵਾ, ਚੰਗਾ ਤਗੜਾ, ਦੋ ਮੁੰਡੇ ਉਹਦੇ, ਇੱਕ ਤੇ ਇੱਥੇ ਹੀ ਆ ਤੇ ਇੱਕ ਜਰਮਨ ਉਹਨੇ ਖੜਿਆ ਸੀ ਭਰਾ ਉਹਦੇ ਨੇ।
ਆਹੋ ਆਹੋ, ਉਹ ਮੈਂ ਜਾਣਦਾ ਵਾਂ। ਆਹੋ, ਅੱਛਾ,
ਹੈਂ, ਤੇ ਉਹ ਆਇਆ ਵਾ ਮੁੰਡਾ ਆਂਦੇ ਤੇ ਤੁਸੀਂ ਦਲਜੀਤ ਦਾ ਰਿਸ਼ਤਾ ਕਰ ਲਓ।
ਹੂੰ,
ਕਹਿਣ ਡਈ ਸੀਗੀ ਵੀ ਇਹਨੇ ਆਪਣੇ ਭਰਾ ਨਾਲ ਗੱਲ, ਭੈਣ ਨਾਲ ਗੱਲ ਕਰ ਲਈ ਆ ਸਾਰੀ।
ਅੱਛਾ।
ਆਹੋ, ਤੇ ਹੁਣ ਵੇਖੋ ਵੀ ਕੀ ਬਣਨਾ, ਮੈਨੂੰ ਤਾਂ ਸਮਝ ਨਹੀਂ ਗਈ ਆਉਣ ਡਈ। ਉਹ ਐਡੇ ਤਗੜੇ, ਆਪਾਂ ਕਿੱਥੇ ਤੇ ਉਹ ਕਿੱਥੇ ਹੈਂ।
ਮੇਰੀ ਪਹਿਲੋਂ ਗੱਲ ਸੁਣ ਲਾ, ਰਿਸ਼ਤਾ ਕਰਨ ਤੋਂ ਪਹਿਲੋਂ ਨਾ ਉਹਨਾਂ ਨੇ ਇੱਕ ਗੱਲ ਕਰ ਲਈ ਵੀ ਆਪਾਂ ਇੰਨੇ ਦਾਜ ਦੂਜ ਦੇਣ ਜੋਗੇ ਹੈ ਨਹੀਂ, ਜੇ ਸਾਡੇ ਕੋਲ ਇਹੋ ਕੁਛ ਹੈ ਜੋ ਹੈਗਾ ਵਾ।
ਮੈਂ ਤਾਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਭੈਣ ਤੈਨੂੰ ਤੇ ਸਾਡੇ ਹਾਲਾਤਾਂ ਦਾ ਸਾਰਾ ਹੀ ਪਤਾ ਵਾ ਵੀ ਸਾਡੇ ਕੋਲ ਕੁਛ ਨਹੀਂ ਹੈਗਾ।
ਹੂੰ।
ਤੇ ਆਂਦੀ ਸੀ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਕੁੜੀ ਸੋਹਣੀ ਤੇ ਪੜ੍ਹੀ ਲਿਖੀ ਚਾਹੀਦੀ।
ਇਹ ਭੈਣ ਤੇ ਨੇ ਗੱਲ ਉੱਧਰ ਕਰ ਲਈ ਆ?
ਆਂਦੀ ਤੇ ਹੈ ਹੀ ਵੀ ਕਰਨਾ ਵਾ ਅੱਜ ਫੋਨ, ਤੇ ਵੇਖੋ ਹੁਣ ਕੀ ਕਰਦੇ ਆ।
ਮੇਰੀ ਗੱਲ ਸੁਣ, ਕਿਸੇ ਤੇ ਬਹੁਤਾ ਨਹੀਂ ਡੁੱਲੀ ਦਾ ਹੁੰਦਾ। ਪਹਿਲੋਂ ਮੈਨੂੰ ਨਾ ਲਾਗੇ ਛਾਗੋਂ ਪਤਾ ਕਰ ਆਉਂਦੇ, ਠੀਕ ਨਹੀਂ?
ਉਹ ਉਹਨਾਂ ਦਾ ਪਤਾ ਕੀ ਕਰਨਾ ਵਾ, ਚੰਗੀ ਭਲੀ ਜ਼ਮੀਨ ਵਾ ਉਹਨਾਂ ਦੀ, ਏਡੀ ਤਗੜੀ ਕੋਠੀ ਪਾਈ ਆ, ਫਿਰ ਮੁੰਡਾ ਵੀ ਅਕਸਰ ਬਾਹਰ ਆਇਆ, 5 ਸਾਲੀ ਆਇਆ ਵਾ, ਠੀਕ ਆਂਦੀ ਫੇਰ ਹੀ ਲੈ ਜਾਣਾ ਉਹਨੂੰ।
ਉਹ ਜੀਵਨ, ਤੂੰ ਤੇ ਇਉਂ ਗੱਲਾਂ ਕਰਨ ਦੀ ਆ ਵੀ ਜਿਸ ਤਰ੍ਹਾਂ ਕੋਈ ਗੱਲ ਨਹੀਂ ਗੀ। ਇਹ ਉਮਰਾਂ ਦੇ ਰਿਸ਼ਤੇ, ਉਮਰਾਂ ਦੇ, ਪਤਾ ਕਿ ਨਹੀਂ?
ਉਹ ਓਦਾਂ ਨਾ ਨਨਾਣ ਉਹਦੀ ਬੜੀ ਚਲਾਕ ਜੀ ਆ, ਮੈਂ ਵੇਖੀ ਆ ਨਾ ਕਿਤੇ ਪ੍ਰੋਗਰਾਮ ਤੇ ਜਾਈਏ ਤੇ ਇਕੱਠੇ ਕਿਤੇ ਹੋਈਦਾ ਹੀ ਆ, ਤੇ ਬਹੁਤੀ ਚਲਾਕ ਵਾ।
ਆਹੋ,
ਤੇ ਉਹਨੂੰ ਮੈਂ ਕਿਹਾ ਸੀਗਾ, ਆਂਦੀ ਵੀ ਨਹੀਂ ਐਡੀ ਨੀ ਗੀ ਗੱਲ ਕੋਈ ਵੀ, ਸਾਡਾ ਡਰ ਵਾ ਉਹਨਾਂ ਨੂੰ।
ਪਰ ਇੱਕ ਗੱਲ ਵਾ, ਪਰ ਮੈਨੂੰ ਨਾ ਆਪਣੀ ਮਨ ਦੀ ਤਸੱਲੀ ਕਰ ਲੈਣ ਦੇ ਇੱਕ ਵਾਰੀ। ਦੱਸਾਂ ਗੱਲ ਕੀ ਆ, ਜਿਸ ਤਰ੍ਹਾਂ ਦਾ ਬੰਦਾ ਮਰ ਜੇ ਇੱਕ ਵਾਰੀ ਪਿੰਡੋਂ ਪਤਾ ਕਰਨਾ ਚਾਹੀਦਾ ਵਾ। ਦੀਵੇ ਥੱਲੇ ਹੁੰਦਾ ਵਾ ਹਨੇਰਾ, ਚਾਨਣਾ ਦਾ ਬਾਹਰ ਹੀ ਹੁੰਦਾ ਵਾ।
ਮੇਰੀ ਗੱਲ ਸੁਣੋ ਹਾਂ, ਚੰਗਾ ਹੀ ਆ ਸਾਰਾ ਕੁਛ, ਰਿਸ਼ਤੇਦਾਰੀ ਵਿੱਚ ਰਿਸ਼ਤਾ ਵਾ, ਕਿਹੜਾ ਬਾਹਰ ਵਾ ਕੋਈ। ਤੇ ਜੇ ਮੇਰੀ ਭੈਣ ਕੁਛ ਕਰਾਉਣ ਡਈ ਆ ਤੇ ਕੁਛ ਸੋਚ ਕੇ ਕਰਾਉਣ ਡਈ ਆ, ਕੁੜੀ ਸਾਡੀ ਸਾਰੀ ਉਮਰ ਸੁੱਖ ਲਊਗੀ, ਠੀਕ ਵਾ ਨਾ?
ਉਹ ਮੇਰੀ ਗੱਲ ਸੁਣ, ਘਰ ਵੱਡੇ ਨੂੰ ਕੀ ਕਰਨਾ ਵਾ, ਸੁੱਖਾਂ ਨੂੰ ਕੀ ਕਰਨਾ ਵਾ? ਗਾਲਲੇ ਪਾਸੇ ਪਹਿਲੋਂ ਵੇਖੇ ਸੀ ਜਿਹਨਾਂ ਵਿਆਹੁਣੀ ਵੀ ਉਹ ਠੀਕ ਠਾਕ ਵਾ। ਦੱਸਾਂ ਗੱਲ ਕੀ ਆ, ਦੁਨੀਆ 'ਚ ਅੱਜ ਓਲੇ ਬੜੇ ਆ। ਪੈਲੀ ਤੇ ਵੱਡੀ ਕੋਠੀ ਨੂੰ ਕੀ ਕਰਨਾ ਜੇ ਮੁੰਡਾ ਅਮਲੀ ਟੱਕਰ ਗਿਆ ਤੇ।
ਉਹ ਨਹੀਂ ਅਮਲੀ ਹੁੰਦਾ, ਹੁਣ ਮੇਰੀ ਭੈਣ ਦੇ ਲਾਗੇ ਰਿਹਾ ਵਾ, ਉੱਥੇ ਉਹਨਾਂ ਦੇ ਲਾਗੋਂ ਹੀ ਆਉਣ ਲੱਗਾ ਵਾ। ਬੰਦਾ ਅਮਲੀ ਹੋਵੇ ਨਾ ਨਿਆਣਾ ਤੇ ਝੱਟ ਪਤਾ ਲੱਗ ਜਾਂਦਾ ਵਾ, ਐਵੇਂ ਰੌਲਾ ਪਾਈ ਜਾਂਦੇ ਆ।
ਘਰਾਂ ਜਿਹੜੇ ਬਹੁਤੇ ਵੱਡੇ ਘਰਾਂ ਦੇ ਨਿਆਣੇ ਆ ਨਾ, ਉਹ ਇਸ ਤਰ੍ਹਾਂ ਹੀ ਗੰਦ ਖਿਲਾਰਦੇ ਹੁੰਦੇ ਆ, ਠੀਕ ਨੀ?
ਉਹ ਕੋਈ ਗੱਲ ਨਹੀਂ, ਕਰ ਲਓ ਪਤਾ ਤੁਸੀਂ ਜਿਹੜਾ ਕਰਨਾ ਵਾ, ਪਰ ਮੈਂ ਆਪਣੀ ਭੈਣ ਨੂੰ ਕਿਹਾ ਵਾ ਵੀ ਉਹਨਾਂ ਨਾਲ ਗੱਲ ਕਰ ਲਾ ਵੀ ਅਸੀਂ ਦੇਣ ਜੋਗੇ ਕੁਛ ਨਹੀਂ ਆ।
ਆਹ ਚੰਗਾ ਕੀਤਾ ਈ ਉਹ, ਸਾਰੀ ਹਕੀਕਤ ਦੱਸਤੀ ਉਹਨਾਂ ਨੂੰ।
ਪਰ ਇੱਕ ਗੱਲ ਵਾ, ਜੇ ਕਿਤੇ ਸਾਡੇ ਧੀ ਦਾ ਰਿਸ਼ਤਾ ਹੋ ਜਾਏ ਨਾ ਉੱਥੇ, ਤੇ ਸਾਰੀ ਉਮਰ ਰਾਜ ਕਰਨਾ ਮੇਰੀ ਧੀ ਨੇ।
ਗੱਲ ਤੇ ਤੇਰੀ ਸਹੀ ਆ ਕਮਲੀਏ, ਇੱਕ ਵਾਰੀ ਨਾ ਜਾ ਕੇ ਵੇਖਣਾ ਪੈਣਾ ਉੱਥੇ ਕੀ ਹਿਸਾਬ ਕਿਤਾਬ ਆ, ਕਿਉਂਕਿ ਦੰਦ ਹਾਥੀ ਦੇ ਦੰਦ ਖਾਣ ਨੂੰ ਹੋਰ ਹੁੰਦੇ, ਵਿਖਾਉਣ ਨੂੰ ਹੋਰ ਹੁੰਦੇ ਆ।
ਉਹ ਕੋਈ ਗੱਲ ਨਹੀਂ, ਕਿਤੇ ਨਹੀਂ ਦੰਦ ਹੋਰ ਹੁੰਦੇ। ਮੇਰੀ ਭੈਣ ਨੇ ਕਿਤੇ ਮਾੜਾ ਥੋੜ੍ਹਾ ਸੋਚਣੀ ਆ, ਠੀਕ ਵਾ ਨਾ?
ਤੇਰਾ ਦਿਮਾਗ ਖਰਾਬ ਆ, ਮੁੜ ਕੇ ਰਿਸ਼ਤੇਦਾਰ ਕਹਿੰਦਾ ਅਸੀਂ ਤੁਹਾਡੇ ਨਾਲ ਸਾਰੀ ਗੱਲ ਕੀਤੀ ਸੀ, ਮੁੜ ਕੇ ਕੀ ਫਾਇਦਾ ਜਦੋਂ ਫੇਰੇ ਹੋ ਗਏ ਤੇ ਗੱਲ ਜਿਹੜੀ ਵੀ ਆ ਨਾ, ਹਾਂ ਨਾ ਉਹ ਪਹਿਲੋਂ ਹੋਣੀ ਆ ਫੇਰਿਆਂ ਤੋਂ। ਅਸੀਂ ਗਰੀਬ ਥੋੜ੍ਹੇ ਆ, ਠੀਕ ਆ? ਇਹ ਥੋੜ੍ਹਾ ਵੀ ਜਿੰਨਾ ਮਰਜ਼ੀ ਰਿਸ਼ਤਾ ਕੁੜੀ ਦਾ ਰਿਸ਼ਤਾ ਕਰ ਦਾਂਗੇ ਆਪਾਂ।
ਚੱਲ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਤੁਸੀਂ ਵੀ ਆਪਣੀ ਤਸੱਲੀ ਕਰ ਲਓ। ਹਾਂ
ਉਹ ਇਹ ਉਮਰਾਂ ਦੇ ਰਿਸ਼ਤੇ ਹੁੰਦੇ ਆ, ਤੂੰ ਉਹੀ ਗੱਲ ਕਰੀ ਜਾਂਦੀ ਆ, ਭੈਣ ਨੇ ਜ਼ਬਾਨ ਕਰਤੀ ਉੱਥੇ ਆਓ ਕੀਤਾ ਜਾਊ ਕੀਤਾ ਵਾ। ਮੈਂ ਨਹੀਂ ਉਹ ਕਿਤੇ ਯਕੀਨ ਜਕਾਨ ਕਰਦਾ ਤੇ ਨਾ ਅੱਜ ਕੱਲ੍ਹ ਕਰਨਾ ਚਾਹੀਦਾ ਹੀ ਇੱਥੇ, ਠੀਕ ਨਹੀਂ? ਮੈਨੂੰ ਇੱਕ ਵਾਰੀ ਆਪਣੀ ਤਸੱਲੀ ਕਰ ਆਉਣ ਦੇ, ਕੋਈ ਗੱਲ ਨਹੀਂ।
ਚਲੋ ਠੀਕ ਆ।
ਉਹ ਉੱਥੇ ਲਾਗੇ ਹੈਗਾ ਬਾਜ਼ਾਰ ਮੇਰਾ ਇੱਕ, ਉਹ ਬਾਹਰ ਡੇਰੇ ਤੇ ਰਹਿੰਦਾ ਮੱਲੀ, ਉਹਨੂੰ ਵਿੱਚ ਨਾਲ ਲੈ ਕੇ ਤੇ ਮੈਂ ਜਾਊਂਗਾ ਇੱਕ ਦੋ ਘਰਾਂ 'ਚ, ਪਤਾ ਕਰਕੇ ਫਿਰ ਤੈਨੂੰ ਦੱਸੂੰਗਾ।
ਅੱਛਾ ਚਲੋ ਕੋਈ ਨਹੀਂ, ਕਰ ਲਓ ਤੁਸੀਂ ਵੀ ਆਪਣੀ ਤਸੱਲੀ ਫਿਰ।
ਆਹੋ, ਇਹ ਥੋੜ੍ਹਾ ਮੁੰਡਾ ਜਿੱਥੋਂ ਮਰਜ਼ੀ ਆਇਆ ਹੋਇਆ।
ਹੈਂ ਚਲੋ ਕੋਈ ਨਹੀਂ, ਕਰ ਲਓ ਫਿਰ, ਮੈਂ ਸਬਜ਼ੀ ਧਰੀ ਮੈਂ ਵੇਖਾਂ।
ਆਹੋ, ਐਡਾ ਇਤਬਾਰ ਨਹੀਂ ਕਿਤੇ ਕਰੀਦਾ ਹੁੰਦਾ, ਦੁਨੀਆ ਗਾਂਹ ਸੋ ਗਾਂਹ ਵਾ।
ਚੰਗਾ।
ਕਿੱਦਾਂ ਭੈਣ ਤੇ ਇਤਬਾਰ ਕਰਕੇ ਬੈਠੀ ਆ, ਹੈਂ? ਜੇ ਮੁੰਡਾ ਬਾਹਰੋਂ ਆ ਹੀ ਗਿਆ ਵਾ, ਜੇ ਅਸੀਂ ਮੰਨ ਲਓ ਗਰੀਬ ਆ ਤੇ ਅਸੀਂ ਕੁੜੀ ਐਵੇਂ ਸੁੱਟ ਦੇਣੀ ਆ? ਹੱਦ ਹੋਈ ਇਹਦੇ ਵਾਲੀ ਵੀ। ਪਹਿਲਾਂ ਪਤਾ ਸ਼ਤਾ ਕਰਾਂਗੇ, ਕੋਈ ਜਾਵਾਂਗੇ ਇੱਕ ਦੋ ਬੰਦੇ ਲੈ ਕੇ, ਫਿਰ ਜਾ ਗੱਲ ਬਣਨੀ ਆ। ਹੈਂ? ਲੋਕਾਂ ਦਾ ਕੀ ਆ, ਲੋਕੀ ਝੂਠ ਮਾਰੀ ਜਾਂਦੇ, ਸਾਡੀ ਇੰਨੀ ਪੈਲੀ ਸੜਕ ਤੇ ਖਲੋ ਕੇ ਕਹਿ ਦੇਣਾ ਆਹ ਜ਼ਮੀਨ ਸਾਡੀ ਆ, ਤੇ ਭਾਵੇਂ ਸਾਰੀ ਗਹਿਣੇ ਹੋਵੇ। ਹੂੰ।
ਲੈ, ਧੁੱਪ ਚੜੀ ਆ ਤੇ ਮੈਂ ਕਿਹਾ ਚੱਲ ਮੈਂ ਵੀ ਬਹਿ ਕੇ ਨਿੱਘ ਲੈ ਲਾਂ। ਨਿਆਣੇ ਤੇ ਬਾਹਰ ਚਲ ਗਏ ਘੁੰਮਣ ਫਿਰਨ। ਉਹ ਮੁੰਡੇ ਨੂੰ ਵੇਖਣ ਦਾ ਨਾ ਕਿ ਪਿੰਡ ਵੇਖਾਂ ਕਿ ਕਿੱਦਾਂ ਵਾ, ਬਦਲਿਆ ਕੱਖ ਕਿ ਨਹੀਂ। ਵੇਖ ਕਿੰਨੀ ਘਰ ਚ ਰੌਣਕ ਲੱਗ ਗਈ ਆ ਤੇ ਹੁਣ ਗਏ ਆ ਕਿੱਦਾਂ ਸ਼ਾਂਤੀ ਹੋ ਗਈ ਆ। ਆਹ ਕਿਹਦਾ ਫੋਨ? ਵੀਰ ਦਾ ਫੋਨ ਆ ਗਿਆ ਵਾ। ਲੈ ਦੱਸ, ਮੇਰੇ ਦਿਮਾਗ ਚੋਂ ਨਿਕਲ ਗਿਆ ਵੀ ਦੱਸਦਾ ਕਿ ਮੁੰਡਾ ਪਹੁੰਚ ਗਿਆ ਵਾ। ਉਹ ਪੁੱਛਣ ਵਾਸਤੇ ਫੋਨ ਕੀਤਾ ਹੋਣਾ ਵਾ। ਹਾਏ ਹਾਏ। ਹੈਲੋ, ਸਤਿ ਸ਼੍ਰੀ ਅਕਾਲ ਵੀਰ। ਹਾਂ ਠੀਕ ਠਾਕ। ਆਹ ਪਹੁੰਚ ਗਿਆ ਕਿ ਤੁਹਾਨੂੰ ਵਧਾਈਆਂ ਬਹੁਤੀਆਂ ਬਹੁਤੀਆਂ। ਮੈਂ ਲੱਗੀ ਸੀ ਫੋਨ ਕਰਨ ਤੇ ਬਸ ਉਹੀ ਚਾਹ ਪਾਣੀ ਪਿਆਲਣ ਡੈ ਪਈ ਨਿਆਣਿਆਂ ਨੂੰ। ਆਹੋ, ਨਹੀਂ ਸਭ ਵਧੀਆ ਠੀਕ ਠਾਕ। ਤੁਸੀਂ ਸੁਣਾਓ ਇੱਥੇ ਕਿੱਦਾਂ ਵਾ, ਬੱਚੇ ਠੀਕ ਵਾ? ਅੱਛਾ ਠੀਕ ਆ। ਅੱਛਾ ਅੱਛਾ। ਰਿਸ਼ਤਾ ਆਹੋ ਕੇ ਕਰਨਾ ਵਿਆਹ। ਮੇਰੇ ਤਾਂ ਮਨ ਦੀ ਪੂਰੀ ਰੀਝ ਵਾ ਕਿ ਮੈਂ ਮੁੰਡਾ ਹੁਣ ਵਿਆਹੁਣਾ ਵਾ। ਆਹ ਨਾਲੇ ਉਮਰ ਵੀ ਲੰਘਣ ਡਈ ਆ ਤੇ ਨਾਲੇ ਚੱਲ ਹੁਣ ਬਾਹਰੋਂ ਆਇਆ ਵਾ, ਨਾਲੇ ਕਹਿੰਦਾ ਸੀ ਵੀ ਮਾਮਾ ਕਹਿੰਦਾ ਫੇਰ ਵਰਕ ਪਰਮਿਟ ਲੱਗ ਜਾਣਾ ਵਾ ਤੇਰਾ। ਅੱਛਾ ਅੱਛਾ। ਆਹ ਚੱਲ ਕੋਈ ਨਹੀਂ, ਫਿਰ ਤੇ ਟੈਨਸ਼ਨ ਹੀ ਕੋਈ ਨਹੀਂ ਤੇ। ਆਹੋ। ਅੱਛਾ ਤੁਹਾਡੇ ਕੋਲ ਵੀ ਹੈਗਾ ਰਿਸ਼ਤਾ? ਲੈ ਦੱਸ ਵੀਰ, ਤੈਨੂੰ ਕਿਹੜੀ ਗੱਲ ਲੁਕਾ ਕੋਈ, ਸਭ ਕੁਛ ਤਾਂ ਪਤਾ ਹੀ ਆ। ਅੱਛਾ ਅੱਛਾ ਠੀਕ ਵਾ। ਅੱਛਾ ਪੜ੍ਹਦੀ ਆ ਕੁੜੀ? ਅੱਛਾ। ਨਾ ਕਿੱਦਾਂ ਘਰ ਬਾਰ?
ਅੱਛਾ ਅੱਛਾ, ਠੀਕ ਆ। ਲੈ ਵੀਰ ਦੱਸ, ਆਹ ਗੱਲ ਕੋਈ ਕਰਨ ਦੀ ਆ? ਨਾ ਤੂੰ ਮੈਨੂੰ ਕੀ ਪੁੱਛਣਾ ਵਾ, ਤੇਰਾ ਤਾਂ ਹੱਕ ਆ ਪੂਰਾ, ਮੇਰਾ ਤਾਂ ਬਾਅਦ ਚ ਆ, ਤੇਰਾ ਪਹਿਲਾਂ ਵਾ ਪੁੱਤ। ਆਹੋ, ਨਾ ਤੂੰ ਆਪਣੇ ਹੱਥੀਂ ਕਰਨਾ ਸਭ ਕੁਛ। ਉਹ ਨਹੀਂ ਨਹੀਂ, ਨਾ ਨਾ, ਇਹੋ ਜਿਹੀ ਨਾ ਗੱਲ ਸੋਚ ਤੂੰ। ਉਹ ਨਹੀਂ, ਮੈਂ ਕੀ ਕਹਿਣਾ ਵਾ, ਦੱਸ ਫੇਰ ਉਹੀ ਗੱਲਾਂ ਕਰੀ ਜਾਂਦਾ ਤੂੰ। ਠੀਕ ਆ ਠੀਕ ਆ। ਉਹ ਕੋਈ ਨਹੀਂ, ਮੈਂ ਕਰ ਲੂੰਗੀ ਭਾਜੀ ਨਾਲ ਵੀ ਸਲਾਹ। ਆਹੋ, ਨਹੀਂ ਵਿਆਹ ਤੇ ਕਰਨਾ ਵਾ, ਮੇਰਾ ਤੇ ਇਹੋ ਇਰਾਦਾ ਵੀ ਵਿਆਹ ਕਰਕੇ ਹੀ ਘੱਲਣਾ ਇਹਨੂੰ ਹੁਣ। ਹਾਂ ਠੀਕ ਵਾ, ਚੱਲ ਠੀਕ ਆ ਵੀਰ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਮੈਂ ਆਪ ਫੋਨ ਕਰੂੰਗੀ ਤੈਨੂੰ। ਆਹੋ, ਇਹ ਵੀ ਬਾਹਰ ਨੂੰ ਹੀ ਚਲ ਗਏ ਆ, ਕੋਈ ਨਹੀਂ ਆਉਂਦੇ ਆ ਨਾ ਤੇ ਮੈਂ ਕਰਕੇ ਗੱਲ ਇਹਨਾਂ ਨਾਲ ਫਿਰ ਦੱਸਦੀ ਆ। ਆਹੋ, ਕਰੂੰਗੀ ਫੋਨ ਮੈਂ। ਚੰਗਾ। ਅੱਛਾ, ਕੀਤੀ ਸੀ ਸਨੀ ਨਾਲ ਗੱਲ? ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਕਰ ਲੂੰਗੀ। ਚੰਗਾ ਵੀਰ, ਸਤਿ ਸ਼੍ਰੀ ਅਕਾਲ। ਲੈ ਦੱਸ, ਹੈਂ ਵੀਰ ਮੇਰਾ ਰਿਸ਼ਤੇ ਦੱਸ ਪਾਉਣ ਡਿਆ ਵਾ ਤੇ ਕਹਿਣ ਡਿਆ ਕਿ ਰਿਸ਼ਤੇਦਾਰਾਂ 'ਚ ਹੀ ਆ ਕੁੜੀ। ਹੁਣ ਮੈਨੂੰ ਤੇ ਪਤਾ ਨਹੀਂ ਉਹਨਾਂ ਬਾਰੇ ਇੰਨਾ, ਤੇ ਚੱਲ ਆਪ ਇੰਨੇ ਚੰਗੇ ਭਲੇ ਵਧੀਆ ਵਾ ਸਾਰੇ, ਤੇ ਉਹ ਕਿਹੜੇ ਮਾੜੇ ਹੋਣੇ ਆ, ਚੰਗਾ ਤਗੜਾ ਘਰ ਹੀ ਹੋਣਾ ਵਾ। ਨਾਲੇ ਮੈਂ ਪਿੱਛੇ ਜੇ ਘਰ ਵੇਖਿਆ ਉਹਦੇ ਭਰਾ ਦਾ, ਉਹ ਤੇ ਬੜਾ ਤਗੜਾ ਘਰ ਬਣਾਇਆ ਵਾ, ਤੇ ਉਹ ਵੀ ਤੇ ਘਰ ਸੋਹਣਾ ਹੀ ਹੋਊਗਾ ਉਹਨਾਂ ਦਾ ਵੀ, ਤੇ ਉਹਦੀ ਜ਼ਮੀਨ ਜਾਇਦਾਦ ਦੇ ਮਾਲਕ ਉਹ ਵੀ ਹੋਣੇ ਆ। ਚੱਲ ਕੋਈ ਨਹੀਂ ਆ, ਹੁਣ ਵੀਰ ਕਹਿਣ ਡਿਆ ਵਾ ਤੇ ਪਹਿਲ ਤੇ ਹੁਣ ਇਹਦੀ ਆ, ਇਹਨੂੰ ਹੁਣ ਮੈਂ ਜਵਾਬ ਦਿੰਦੀ ਚੰਗੀ ਥੋੜੀ ਲੱਗਦੀ ਆ। ਨਾਲੇ ਇਹਨੇ ਕਿਹੜਾ ਕੋਈ ਮਾੜਾ ਰਿਸ਼ਤਾ ਕਰਾਉਣਾ ਵਾ, ਚੰਗਾ ਹੀ ਕਰਾਉਣਾ ਵਾ, ਇਹਨੂੰ ਪਤਾ ਹੀ ਆ ਸਾਰਾ। ਆਹੋ ਆਹ, ਨਾਲ ਕਹਿਣ ਡਿਆ ਕੁੜੀ ਪੜ੍ਹਨ ਡਈ ਆ, ਤੇ ਕੁੜੀ ਤਾਂ ਅਜੇ ਹੌਲੀ ਉਮਰ ਦੀ ਹੋਣੀ ਜਿਹੜੀ ਪੜ੍ਹਦੀ ਆ। ਚੱਲ ਕੋਈ ਨਹੀਂ, ਆਉਂਦੇ ਆ ਨਾ ਤੇ ਮੈਂ ਕਰਦੀ ਆ ਸਲਾਹ ਇਹਨਾਂ ਦੇ ਨਾਲ। ਇਹ ਲੱਗਦਾ ਬਾਹਰ ਹੀ ਖਲੋਤੇ ਆ, ਐਦਾਂ ਕਰਦੀ ਆ ਜਾ ਕੇ ਗੱਲ ਕਰਦੀ ਇਹਨਾਂ ਨਾਲ, ਕਿਉਂਕਿ ਮੈਨੂੰ ਫੇਰ ਫੋਨ ਕਰਕੇ ਦੱਸਣਾ ਪੈਣਾ, ਐਵੇਂ ਫੋਨ ਡਿੱਕੂਗਾ। ਕਰ ਹੀ ਲਵਾਂ ਗੱਲ ਇਹਨਾਂ ਨਾਲ। ਆ ਗੱਲ ਸੁਣਿਓ, ਕੀ ਕਰਨ ਡੇ ਤੁਸੀਂ? ਉਰੇ ਆਓ, ਗੱਲ ਸੁਣੋ ਮੇਰੀ।
ਉਹ ਘਰ ਹੀ ਆਉਣ ਡਿਆ ਵਾ।
ਤੇ ਆਜੋ ਆਜੋ।
ਕੀ ਗੱਲ ਹੋ ਗਈ ਆ?
ਗੱਲ ਕਾਹਦੀ ਹੋਣੀ ਆ, ਉਹ ਨਾ ਵੀਰ ਦਾ ਫੋਨ ਆਇਆ ਸੀਗਾ।
ਅੱਛਾ ਅੱਛਾ, ਪੁੱਛਦਾ ਨਾ ਵੀ ਪਹੁੰਚ ਗਿਆ ਮੁੰਡਾ।
ਆਹੋ ਪੁੱਛਣ ਡਿਆ ਸੀਗਾ। ਆਹੋ, ਮੈਂ ਕਿਹਾ ਮੈਂ ਤਾਂ ਆਪ ਫੋਨ ਕਰਨਾ ਸੀਗਾ ਤੇ ਮੇਰੇ ਕੋਲ ਤਾਂ ਏਦਾਂ ਫੋਨ ਹੀ ਨਹੀਂ ਲੱਗਾ, ਤੇ ਮੈਂ ਨਿਆਣੇ ਘੁੰਮਣ ਘਾਮਣ ਚੱਲ ਗਏ ਤੇ ਮੈਂ ਰੋਟੀ ਪਾਣੀ ਵੱਲ ਹੋ ਗਈ।
ਅੱਛਾ।
ਤੇ ਨਾਲੇ ਨਾ ਉਹ ਦੱਸ ਪਾਉਂਦਾ ਸੀ ਸਨੀ ਦੇ ਰਿਸ਼ਤੇ ਦੀ।
ਅੱਛਾ ਅੱਛਾ।
ਆਹੋ, ਉਹ ਕਿਤੇ ਤਾਂ ਸਾਂਢੂ ਦੀ ਉਹ ਕੁੜੀ।
ਸਾਂਢੂ ਕਿਹੜਾ ਸਾਂਢੂ ਇਹਦਾ? ਦੋ ਸਾਂਢੂ ਆ ਇਹਦੇ।
ਉਹ ਪਤਾ ਨਹੀਂ ਮੈਨੂੰ ਕਿਹੜਾ, ਹਰੇ ਨਿੱਕਾ ਹੀ ਕਹਿਣ ਡਿਆ ਸੀਗਾ।
ਨਿੱਕਾ ਕਿ ਵੱਡਾ ਕਹਿਣ ਡਿਆ ਇਹ? ਉਹ ਮੇਰੀ ਗੱਲ ਸੁਣ ਲਾ।
ਹਾਂ।
ਉਹ ਕੱਲੀ ਕੱਲੀ ਕੁੜੀ ਹੈ ਜਾਂਦੀ ਜਿਹੜੀ।
ਆਹੋ ਆਹੋ, ਕੱਲੀ ਕੱਲੀ ਆ।
ਨਹੀਂ ਨਹੀਂ, ਉੱਥੇ ਨਹੀਂ ਕਰਨਾ ਆਪਣੇ ਮੁੰਡੇ ਦਾ ਵਿਆਹ ਅਸੀਂ।
ਲੈ ਦੱਸ ਕਿਉਂ?
ਉੱਥੇ ਤੇ ਬਹੁਤ ਮਾੜਾ ਹਾਲ ਈ ਉਹਨਾਂ ਦਾ।
ਹਾਏ ਹਾਏ, ਮਾੜਾ ਹਾਲ ਵਾ?
ਆਹੋ।
ਨਾ ਮੈਂ ਤਾਂ ਸੁਣਿਆ ਸੀ ਵੀ ਚੰਗੇ ਭਲੇ ਆ। ਨਾਲੇ ਮੈਂ ਤਾਂ ਪਿੱਛੇ ਜਿਹੇ ਉਹਦੇ ਭਰਾ ਦਾ ਘਰ ਵੇਖਿਆ ਸੀ ਇੱਕ ਵਾਰੀ, ਹਰੇ ਕਿੱਥੇ ਗਏ ਸੀ ਆਪਾਂ, ਤੇ ਰਾਹ ਵਿੱਚ ਆਉਂਦਿਆਂ ਸੜਕ ਦੇ ਉੱਤੇ ਕੋਠੀ ਸੀਗੀ ਬੜੀ ਸੋਹਣੀ, ਤੇ ਮੈਂ ਪੁੱਛ ਲਿਆ ਤੇ ਫਿਰ ਉਹਨਾਂ ਦੱਸਿਆ ਵੀ ਉਹਦੀ ਆ।
ਉਹ ਨੀਗਾ, ਉਹ ਵੱਡਾ ਵਾ।
ਅੱਛਾ।
ਜਿਹੜਾ ਨਿੱਕਾ ਵਾ ਨਾ, ਉਹ ਤਾਂ ਬੰਦਾ ਹੀ ਬੜਾ ਫੁਕਰਾ ਵਾ ਤੇ ਘਰ ਖਾਣ ਨੂੰ ਆਟਾ ਨਹੀਂ ਤੇ ਗੱਲਾਂ ਬੜੀ ਬੜੀ ਉੱਚੀਆਂ ਮਾਰਦਾ ਉਹ।
ਆਹੋ। ਅੱਛਾ। ਅੱਛਾ, ਏਦਾਂ ਵਾ।
ਆਹੋ।
ਆਇਆ ਤੇ ਉਹਦੇ ਰਿਸ਼ਤੇ ਦੱਸ ਕੀ ਕਰਨ ਪਾਉਣੀ ਵੀਰ ਨੇ ਹੈਂ?
ਮੇਰੀ ਗੱਲ ਸੁਣ, ਜਿਹੜੀ ਤੇਰੀ ਭਰਜਾਈ ਆ ਨਾ, ਉਹ ਬੜੀ ਚਲਾਕ ਆ।
ਆਹੋ।
ਉਹ ਆਂਹਦੀ ਨਹੀਂ ਇੱਥੇ ਕੰਡਾ ਫਸਾ ਦਿੰਦੇ ਆਪਾਂ।
ਲੈ ਆਹ ਤੇ ਬੜੀ।
ਜਿਹੜੇ ਤੂੰ ਵੇਖੇ ਨਾ ਦਾਜ ਦੇ ਸੁਪਨੇ ਸਪਨੇ ਜੇ, ਉੱਥੋਂ ਨਹੀਂ ਪੂਰੇ ਹੋਣੇ ਉਹ।
ਹਾਂ।
ਲੈ ਦੱਸ, ਆਹ ਤੇ ਬੜੀ ਮਾੜੀ ਗੱਲ ਵਾ ਹੈਂ। ਫਿਰ ਹੁਣ ਤੇ ਵੀਰ ਨੇ ਫੇਰ ਉਹਦੇ ਪੇਪਰ ਪੂਪਰ ਲਾਏ, ਵਰਕ ਪਰਮਿਟ ਕਢਾਉਣ ਲੱਗਾ ਵਾ ਹੈਂ। ਤੇ ਜੇ ਹੁਣ ਉਹਦੀ ਇਹ ਗੱਲ ਨਾ ਮੰਨੀ ਤੇ ਮੁੰਡਾ ਹੁਣ ਇੱਥੇ ਆਇਆ ਵਾ ਤੇ ਫਿਰ ਕੀ ਕਰਾਂਗੇ? ਬੁਰੇ ਲੱਗੀਦਾ ਵਾ।
ਉਹ ਮੁੰਡਾ ਫੇਰ ਖੂਹ ਸੁੱਟਦੀ ਫਿਰ ਆਪਾਂ।
ਨਾ ਖੂਹ ਕੀ ਕਰਨ ਸੁੱਟਣਾ ਵਾ, ਕੁਛ ਸੋਚ ਵਿਚਾਰ ਲੈਨੇ ਆ। ਚੱਲ ਜੇ ਕੱਲੀ ਕੱਲੀ ਕੁੜੀ ਆ ਤੇ ਕਿਤੇ 4 ਕਿੱਲੇ ਜ਼ਮੀਨ ਦੇ ਹੋਣਗੇ ਹੀ, ਉਹ ਵੀ ਉਹ ਕੁੜੀ ਦੇ ਹੋਣੇ ਆ, ਉਹ ਕਿਹਦੇ ਹੋਣੇ ਆ? ਇਹ ਵੀ ਗੱਲ ਸੋਚ ਲਓ ਨਾਲ ਲੱਗਦੀ ਆ। ਨਹੀਂ ਘਰ ਕੁੱਲਾ ਬਣਾਇਆ ਤੇ ਨਾ ਸਹੀ, ਅਸੀਂ ਕਿਹੜਾ ਜਾ ਕੇ ਉੱਥੇ ਰਹਿਣਾ।
ਮੇਰੀ ਗੱਲ ਸੁਣ, ਜੇ ਕੱਲ ਨੂੰ ਅਸੀਂ ਵਿਆਹ ਕਰਾਂਗੇ, ਚਾਰ ਬੰਦੇ ਖੜਾਂਗੇ ਉੱਥੇ ਬਰਾਤੇ, ਸੇਵਾ ਸੁਵਾ ਹੋਊਗੀ ਚੰਗੀ ਹੈਂ?
ਹਾਂਜੀ। ਲੈ ਦੱਸ, ਉਹ ਕਹਿ ਕੇ ਵੀਰ ਕੋ ਕਰਵਾ ਲਾਂਗੇ ਸਭ ਕੁਛ, ਜਿਹਦੇ ਕੋ ਹੈਗੇ 4 ਕਿੱਲੇ ਆਪੇ ਵਿਆਹ ਪੈਲਸ ਵਿੱਚ ਕਰੂਗਾ ਕਿ ਅਸੀਂ ਉਹਦੇ ਘਰ ਕੀ ਲੈਣ ਜਾਣਾ ਵਾ?
ਉਹਨੇ ਕੀ ਕਰਨਾ ਵਾ?
ਆ ਬਸ ਅਸੀਂ ਕੁੜੀ ਵਿਆਹ ਕੇ ਆਪਣੇ ਘਰ ਲੈ ਆਉਣੀ ਆ, ਮੁੰਡਾ ਸਾਡਾ ਬਾਹਰ ਚੱਲ ਜਾਣਾ ਵਾ।
ਮੇਰੀ ਗੱਲ ਸੁਣ, ਤੈਨੂੰ ਪੈਲੀ ਦਾ ਪਤਾ ਵੀ ਹੈਗੀ ਪੈਲੀ ਉੱਥੇ?
ਹਾਏ ਹਾਏ, ਤੇ ਪੈਲੀ ਕਿਉਂ ਨਾ ਹੋਊਗਾ ਦੱਸ?
ਹੂੰ
ਕਿਉਂ ਕਿਹੜਾ ਵਾ ਜਿਹੜਾ ਕਿੱਲਾ, 1.5 ਕਿੱਲਾ, 2 ਕਿੱਲੇ ਹੋਣਗੇ ਹੀ, ਹੋਣਗੇ ਕਿਉਂ ਨਾ? ਆ ਗੱਲਾਂ ਗੱਲਾਂ 'ਚ ਪੁੱਛ ਲੂੰਗੀ ਮੈਂ ਵੀਰ ਨੂੰ, ਆ ਕੋਈ ਗੱਲ ਨਹੀਂ ਆ, ਐਡਾ ਨਹੀਂ ਐਵੇਂ ਹੌਸਲਾ ਰੱਖੀਦਾ ਹੁੰਦਾ ਥੋੜਾ ਜਿਹਾ।
ਮੈਨੂੰ ਚਿਰ ਹੋ ਗਿਆ ਗਏ ਨੂੰ, ਸਕਦਾ ਹੁਣ ਘਰ ਘੁਰ ਬਣਾ ਲਿਆ ਹੋਵੇ ਉਹਨਾਂ ਨੇ ਹੈਂ।
ਹਾਂ ਉਹ ਚੱਲ ਕੋਈ ਨੀ ਆ, ਹੁਣ ਵੇਖ ਲੈਨੇ ਆ। ਹੁਣ ਇੰਨਾ ਕੁ ਉਹਨੇ ਸਾਡਾ ਸਵਾਰਿਆ ਵਾ ਤੇ ਹੁਣ ਉਹਨੇ ਇੱਕ ਗੱਲ ਕਹੀ ਆ ਤੇ ਉਹਦੀ ਉਹ ਵੀ ਨੀ ਪੁਗਾਉਣੀ, ਹੁਣ ਕਰਨਾ ਤੇ ਪੈਣਾ ਹੀ ਆ, ਉਹਦੇ ਪਿੱਛੇ ਤੇ ਥੋੜਾ ਬਹੁਤਾ ਹੁਣ ਲੱਗਣਾ ਹੀ ਪੈਣਾ ਵਾ। ਕੋਈ ਨੀ ਆ, ਜੇ ਬਿਲਕੁਲ ਕੰਮ ਡਿੱਗਦਾ ਹੋਊਗਾ ਤੇ ਫਿਰ ਕਿਸੇ ਗੱਲ ਤਰੀਕੇ ਨਾਲ ਕਰ ਲਾਂਗੇ।
ਇੱਕ ਗੱਲ ਹੀ ਉਹ, ਜੇ ਤੇ ਮੈਂ ਜਾਵਾਂ ਉਹਦੇ ਘਰ ਵੱਲ ਤੇ ਮੇਰਾ ਨਹੀਂ ਰਿਸ਼ਤਾ ਕਰਨ ਜੀ ਕਰਦਾ, ਤੇ ਇੱਕ ਮੁੰਡੇ ਦੇ ਇੱਥੇ ਪੇਪਰ ਉਹਨੇ ਕਰਾਉਣੇ ਆ ਨਾ, ਜੇ ਅਸੀਂ ਮਨਾ ਕੀਤਾ ਤੇ ਤੇਰੀ ਭਰਜਾਈ ਨੇ ਇੱਥੇ ਨਾ ਮੁੰਡੇ ਦੇ ਪੇਪਰ ਨਹੀਂ ਲੱਗਣ ਦੇਣੇ।
ਹਾਂਜੀ। ਉਹ ਨਹੀਂ ਨਹੀਂ, ਏਦਾਂ ਨਾ ਕਹੋ ਤੁਸੀਂ, ਉਹ ਮੁੰਡਾ ਸੈੱਟ ਹੋ ਜਾਊਗਾ, ਸਾਰੀ ਜ਼ਿੰਦਗੀ ਦਾ ਸਵਾਲ ਵਾ। ਆ ਕੋਈ ਗੱਲ ਨਹੀਂ ਆ, ਘਰ ਤਾਂ ਮੈਂ ਕਹਿਣ ਡਈ ਸੀ ਕਿਹੜਾ ਘਰ ਜਾ ਕੇ ਰਹਿਣਾ ਵਾ ਉਹਦੇ, ਨਹੀਂ ਘਰ ਬਣਾਇਆ ਤੇ ਨਾ ਸਹੀ।
ਜੇ 2-4 ਕਿੱਲੇ ਹੋਣਗੇ, ਕਰੋੜਾਂ ਦੀ ਜ਼ਮੀਨ ਆ ਹੈਂ, ਤਾਂ ਅਸੀਂ ਕੀ ਲੋਕਾਂ ਦੇ ਬੱਲੇ ਬੱਲੇ ਤੇ ਲੈਣਾ ਵਾ?
ਆਹੋ ਆਹੋ ਆਹੋ, ਉਹੀ ਤੇ ਗੱਲ ਵਾ ਵੀ 10 ਕਿੱਲੇ ਮੁੰਡੇ ਦੇ ਇੱਥੇ ਆ, 2 ਵੀ ਉੱਥੇ ਤੇ 12 ਹੋ ਜਾਣੇ ਆ, ਤੇ ਕਾਹਦੀ ਗੱਲ ਵਾ?
ਚੁੰਨੀ ਚੜਾਵਾ ਕਰਕੇ ਘਰ ਲਿਆਵਾਂਗੇ।
ਕਿਤੇ ਕਿੱਲਾ ਵੀ ਹੋਏ ਤੇ ਤਾਂ ਵੀ ਨੀ ਲੈਂਦਾ।
ਨਾਲੇ ਸਾਨੂੰ ਕਿਹੜੀ ਚੀਜ਼ ਦੀ ਭੁੱਖ ਵਾ ਹਨਾ।
ਆਹੋ, ਸਾਨੂੰ ਕਿਹੜੀ ਭੁੱਖ ਵਾ, ਜੋ ਕੁਛ ਕੁੜੀ ਦਾ ਹੀ ਹੋਣਾ ਵਾ।
ਆਹ ਚੱਲ ਕੋਈ ਨਹੀਂ, ਕਰਦੇ ਸਲਾਹ ਘਰ ਜਾ ਕੇ।
ਆਹ ਚੱਲ ਕੋਈ ਗੱਲ ਨੀ।
ਦਲਜੀਤ ਪੁੱਤ, ਇੱਕ ਸਲਾਹ ਕਰਾਂ ਤੇਰੇ ਨਾਲ।
ਹਾਂਜੀ ਮੰਮੀ। ਹਾਂਜੀ ਹਾਂਜੀ, ਦੱਸੋ।
ਜਿੱਦਾਂ ਤੇਰੀ ਮਾਸੀ ਦਾ ਫੋਨ ਆਇਆ ਸੀਗਾ ਨਾ ਰਿਸ਼ਤੇ ਵੱਲੋਂ, ਤੇ ਪਿਓ ਤੇਰਾ ਗਿਆ ਅੱਜ ਪਤਾ ਕਰਨ ਹੈਂ, ਤੇ ਜੇ ਸਾਰਾ ਕੁਝ ਵਧੀਆ ਹੋਇਆ ਨਾ ਤੇ ਫੇਰ ਆਪਾਂ ਨਾ ਸੂਟ ਬਣਾ ਲਈਏ ਇੱਕ ਤੇਰਾ ਕੋਈ ਚੰਗਾ ਜਿਹਾ ਹੈਂ।
ਹਾਂਜੀ ਹਾਂਜੀ।
ਜੇ ਅਗਲਿਆਂ ਨੇ ਵੇਖਣ ਵੂਖਣ ਦਾ ਕੋਈ ਪ੍ਰੋਗਰਾਮ ਕੀਤਾ ਤੇ ਫਿਰ ਸੂਟ ਤੇ ਪੁੱਤ ਸੋਹਣਾ ਚਾਹੀਦਾ ਹੀ ਆ ਨਾ, ਹੈਨਾ।
ਹਾਂਜੀ ਹਾਂਜੀ।
ਤੇ ਏਦਾਂ ਕਰੀ, ਮੇਰੇ ਨਾਲ ਚੱਲੀ ਸ਼ਹਿਰ ਤੇ ਮਾਵਾਂ ਧੀਆਂ ਜਾ ਕੇ ਤੇ ਸੂਟ ਲੈ ਹੀ ਆਵਾਂਗੇ।
ਠੀਕ ਆ। ਚੱਲ ਏਦਾਂ ਕਰ ਲਾਂਗੇ।
ਠੀਕ ਵਾ ਨਾ?
ਹਾਂਜੀ ਹਾਂਜੀ।
ਆਹੋ, ਆਪਣੀ ਪਸੰਦ ਦਾ ਲੈ ਲਈ, ਤੈਨੂੰ ਤਾਂ ਪਤਾ ਵਾ ਵੀ ਕਿੱਦਾਂ ਦੇ ਕੁੜੀਆਂ ਪਾਉਂਦੀਆਂ ਵਾ।
ਠੀਕ ਆ। ਹਾਂਜੀ ਹਾਂਜੀ।
ਹੈਂ, ਮੈਨੂੰ ਸਵਾਹ ਪਤਾ ਵਾ, ਮੈਂ ਤਾਂ ਕਦੀ ਗਈ ਨਹੀਂ। ਤੇ ਚੱਲ ਹੁਣ ਨਾ ਕਰਕੇ ਆਉਂਦਾ ਤੇਰਾ ਪਿਓ ਤੇ ਉਹਦੇ ਨਾਲ ਸਲਾਹ ਕਰਕੇ ਤੇ ਫਿਰ ਜਾ ਕੇ ਸੂਟ ਲੈ ਆਉਂਦੇ ਆ, ਤੇ ਸੀਪ ਵੀ ਜਾਊਗਾ ਟਾਈਮ ਨਾਲ।
ਚੱਲ ਠੀਕ ਆ। ਹਾਂ, ਇਹ ਤੇ ਹੈਗਾ।
ਠੀਕ ਵਾ ਨਾ?
ਹੂੰ।
ਤੇ ਜੇ ਲਿਆਂਦਾ ਨਾ ਤੇ ਸੀਪਣਾ ਕਿੱਥੋਂ ਆ?
ਚੱਲ ਪਹਿਲਾਂ ਪੁੱਛ ਤਾਂ ਲਓ ਕੀ ਕਹਿੰਦੇ ਆ।
ਚੱਲ ਕੋਈ ਨਹੀਂ, ਪੁੱਛ ਲੈਨੀ ਆ ਮੈਂ, ਆਉਂਦੇ ਹੀ ਹੋਣੇ ਆ, ਬੜਾ ਟਾਈਮ ਹੋ ਗਿਆ ਵਾ ਗਿਆ ਨੂੰ। ਉਹਦਾ ਤੇਰੀ ਫੋਨ ਮੈਂ ਕੀ ਕਰਨਾ, ਮੈਂ ਕਿਹਾ, ਉਹ ਕਈ ਵਾਰੀ ਫੋਨ ਤੇਰੇ ਪਿਓ ਦਾ ਲੱਗਦਾ ਤੇ ਕਈ ਵਾਰੀ ਨਹੀਂ ਲੱਗਦਾ, ਖਰਾਬ ਹੋਇਆ ਇਸ।
ਫੋਨ ਕਰਨਾ ਸੀ।
ਮੇਰੀ ਗੱਲ ਸੁਣ, ਉਦਾਂ ਤੇਰੀ ਮਾਸੀ ਨੇ ਝੂਠ ਥੋੜਾ ਬੋਲਣਾ ਸਾਡੇ ਨਾਲ ਕੋਈ।
ਨਹੀਂ, ਮਾਸੀ ਤੁਹਾਨੂੰ ਪਤਾ ਕਿੰਨਾ ਕਰਦੇ ਆ।
ਪਰ ਤੇਰਾ ਪਿਓ ਨਹੀਂ ਯਕੀਨ ਕਰਦਾ।
ਉਹਨਾਂ ਨੇ ਕਦੀ ਸਾਡਾ ਮਾੜਾ ਸੋਚਿਆ? ਜਦੋਂ ਸਾਨੂੰ ਲੋੜ ਪੈਂਦੀ ਪੈਸੇ ਉਸੇ ਵੇਲੇ ਪਾ ਦਿੰਦੇ ਅਗਲੇ।
ਹਾਂ, ਉਹਨੇ ਬਥੇਰੀ ਸਾਡੀ ਮਦਦ ਕੀਤੀ ਆ, ਤੇ ਹੁਣ ਤੇਰਾ ਪਿਓ ਆਂਦਾ ਵੀ ਮੇਰੀ ਕੱਲੀ ਕੱਲੀ ਧੀ ਆ, ਮੈਂ ਯਕੀਨ ਨਹੀਂ ਕਰ ਸਕਦਾ ਕਿਸੇ ਤੇ।
ਹਾਂ।
ਸਾਰੀ ਉਮਰ ਦਾ, ਆਹੋ ਆਂਦੇ ਵੀ ਸਾਰੀ ਉਮਰ ਦਾ ਸਵਾਲ ਵਾ, ਤੇ ਮੈਂ ਆਪ ਪਤਾ ਕਰਨਾ ਵਾ ਤੇ ਮੈਂ ਫੇਰ ਕੋਈ ਗੱਲ ਕਰਨੀ, ਤੇ ਮੈਂ ਨਹੀਂ ਏਦਾਂ ਰਿਸ਼ਤਾ ਕਰਨਾ।
ਉਹ ਤੇ ਚੱਲ ਮੰਮੀ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ। ਹਾਂ। ਨਹੀਂ, ਤੁਸੀਂ ਮਾਸੀ ਨੂੰ ਨਾ ਦੱਸਿਓ, ਮਾਸੀ ਨੇ ਕਹਿਣਾ ਮੇਰੇ ਤੇ ਯਕੀਨ ਹੈ ਨਹੀਂ ਇਹਨਾਂ ਨੂੰ।
ਉਹ ਨਹੀਂ ਦੱਸਦੀ ਸ਼ਦੈਣੇ, ਜੇ ਤੇਰੀ ਮਾਸੀ ਨੂੰ ਹਾਂ ਗੱਲ ਦਾ ਪਤਾ ਲੱਗ ਜੇ ਫਿਰ ਤੇਰੀ ਮਾਸੀ ਨੇ ਸਾਨੂੰ ਫੋਨ ਵੀ ਨਹੀਂ ਕਰਨਾ ਮੁੜ ਕੇ।
ਹਾਂ। ਆਹੋ।
ਆਹੋ, ਵੀ ਮੈਂ ਇਹਨਾਂ ਨਾਲ ਇੰਨਾ ਕਰਨੀ ਆ ਤੇ ਇਹ ਗਾੜੀ ਏਦਾਂ ਕਰਨ ਡਏ ਆ, ਹਨਾ।
ਤੇ ਕਰਦੇ।
ਚੱਲ ਕੋਈ ਗੱਲ ਨਹੀਂ, ਚੱਲ ਪੁੱਤ।
ਚੱਲ ਤੁਸੀਂ ਟੈਨਸ਼ਨ ਨਾ ਲਓ। ਬੈਠੋ, ਮੈਂ ਵੇਖ ਕੇ ਆਉਣੀ ਭਲਾ।
ਚੱਲ ਟੈਨਸ਼ਨ ਹੁੰਦੀ ਆ। ਆ ਵੇਖ ਭਲਾ ਤੇਰਾ ਪਿਓ ਕਿ ਨਹੀਂ।
ਮੈਂ ਵੇਖਦੀ।
ਟੈਨਸ਼ਨ ਤੇ ਹੁੰਦੀ ਆ ਪੁੱਤ, ਜਦੋਂ ਧੀਆਂ ਜਵਾਨ ਹੋਣ ਨਾ ਤੇ ਮਾਂ ਪਿਓ ਨੂੰ ਤਾਂ ਰਾਤ ਨੀਂਦ ਨਹੀਂ ਆਉਂਦੀ। ਕੀ ਕਰੀਏ, ਘਰ ਬਾਰ ਚੰਗਾ ਮਿਲ ਜੇ ਚੱਲ ਤੇ ਧੀ ਮੇਰੀ ਸੌਖੀ ਹੋਵੇ ਤੇ ਆਪੇ ਅਸੀਂ ਵੀ ਚੈਨ ਦੀ ਨੀਂਦੇ ਸੋਈਏ ਕਿਤੇ। ਚੱਲ ਮਾਲਕਾ ਸੱਚੇ ਪਾਤਸ਼ਾਹ, ਮੇਰੀ ਧੀ ਦੀ ਝੋਲੀ 'ਚ ਸਾਰੀਆਂ ਖੁਸ਼ੀਆਂ ਪਾ ਦੀ, ਸੁਖੀ ਵਸੇ ਆਪਣੇ ਘਰ ਇਹ।
ਲੈ ਆ ਹੀ ਗਏ ਆ। ਸਾਇਰਸ, ਸਨੀ, ਉਰੇ ਆਇਓ ਪੁੱਤ, ਮੇਰੀ ਗੱਲ ਸੁਣੋ ਪਹਿਲਾਂ, ਫਿਰ ਜਾਇਓ ਅੰਦਰ ਲੰਮੇ ਪਿਓ।
ਆ ਗਏ ਮੰਮੀ, ਆ ਗਏ।
ਆਜੋ ਆਜੋ, ਆ ਗੱਲ ਸੁਣੋ, ਇੱਥੇ ਆਓ ਮੇਰੇ ਲਾਗੇ ਬਹੋ ਆਣ ਕੇ।
ਆ ਜਾ ਵੀਰੇ।
ਘੁੰਮ ਫਿਰ ਆਇਆ ਪੁੱਤ?
ਹਾਂਜੀ ਮੰਮੀ, ਕੀ ਗੱਲ ਹੋ ਗਈ ਆ?
ਓਏ ਆਹੋ, ਹੋ ਆਏ ਲਾਗੇ ਛਾਗੋਂ।
ਵੇ ਕੋਈ ਗੱਲ ਨਹੀਂ। ਤੇ ਕਿੱਦਾਂ ਲੱਗਾ ਫਿਰ?
ਬੜਾ ਵਧੀਆ।
ਅੱਛਾ, ਤੇ ਪਿੰਡ ਬਦਲਿਆ ਕੁਛ ਲੱਗਾ ਕਿ ਜਾਂ ਓਦਾਂ ਹੀ?
ਪਿੰਡ ਦਾ ਤੇ ਉਹ ਚੀਜ਼ ਰਹਿ ਹੀ ਨਹੀਂ ਗਈ।
ਆਹ, ਬਦਲ ਗਿਆ ਸਾਰਾ ਹੁਲੀਆ ਹੀ ਹਨਾ ਘਰ।
ਹਾਂ, ਸਾਰਾ ਹੀ ਚੇਂਜ ਹੋ ਗਿਆ।
ਸਾਰਾ ਸਾਰਾ ਮੈਂ ਫਰਾਤ ਨਾਲ ਲਿਆ ਪਿੰਡ।
ਅੱਛਾ।
ਮੈਂ ਵੇਖ ਲਾ ਵੀਰ, ਸਭ ਕੁਝ ਬਦਲ ਗਿਆ ਈ ਤੇਰੇ ਮਗਰੋਂ।
ਆਹੋ, ਕਿ 7-8 ਸਾਲ ਬਾਅਦ ਤੇ ਬਦਲ ਜਾਂਦਾ ਵਾ, ਘਰ ਹੀ ਬੜੇ ਨਵੇਂ ਨਵੇਂ ਪੈ ਗਏ ਆ।
ਆਹੋ। ਆਹੋ।
ਤੇ ਮਿਲਿਆ ਕੋਈ ਪਿੰਡ ਚੋਂ?
ਪਿੰਡ ਚੋਂ ਮਿਲੇ ਬੰਦੇ, ਬੰਦੇ ਬਾਹਰ ਹੀ ਨਿਕਲ ਗਏ ਆ, ਮਿਲਣਾ ਕਿੰਨੇ ਆ?
ਆਹੋ, ਸਾਰੇ ਨਿਕਲ ਗਏ। ਜਿਹੜਾ ਹੁਣ ਨਿਆਣਾ ਪਲੱਸ 2 ਕਰ ਲੈਂਦਾ ਉਹੀ ਬਾਹਰ, ਜਿਹੜਾ ਕਰ ਲੈਂਦਾ ਉਹੀ ਬਾਹਰ।
ਹੋਰ।
ਬੁੱਢੇ ਰਹਿ ਗਏ ਆ।
ਬੁੱਢੇ ਹੀ ਰਹਿ ਗਏ ਬਸ ਤੇਰੇ ਵਰਗੇ, ਹੋਰ ਇੱਥੇ ਕੌਣ ਰਹਿ ਗਿਆ?
ਆਹੋ।
ਉਹ ਵੀ ਲਿਆਏ ਨੇ ਨਿਆਣਾ ਖਿੱਚ ਕੇ, ਜੋ ਨਿਆਣੇ ਦੀ ਗਾੜੀ ਨਿਆਣਾ ਕਰਨੇ ਆ ਵੀ ਹਾਂ ਹੁਣ ਸਾਡੇ ਨਿਆਣੇ ਸਾਂਭਣ ਆ ਜਾਓ ਤੁਸੀਂ।
ਹੋਰ।
ਹੂੰ।
ਤੇ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਸੀ, ਤੇਰੇ ਮਾਮੇ ਦਾ ਫੋਨ ਆਇਆ ਸੀਗਾ।
ਮਾਮੇ ਦਾ?
ਆਹੋ।
ਕੀ ਆਂਦੇ?
ਵੀ ਆਖਣਾ ਉਹਨੇ ਕੀ ਹਾਲ ਚਾਲ ਪੁੱਛਣ ਡਿਆ ਸੀਗਾ, ਤੇ ਪੁੱਛਣ ਡਿਆ ਸੀ ਤੇਰੇ ਬਾਰੇ ਵੀ ਪਹੁੰਚ ਗਿਆ ਠੀਕ ਠਾਕ।
ਹੂੰ। ਅੱਛਾ।
ਆਹੋ, ਤੇ ਮੈਂ ਕਿਹਾ ਪਹੁੰਚ ਗਿਆ ਤੇ ਨਾਲੇ ਨਾ।
ਪੇਪਰਾਂ ਬਾਰੇ ਨੀ ਦੱਸਿਆ ਮੇਰੇ ਕੋ ਉਹਨਾਂ ਨੇ?
ਨਹੀਂ, ਹਾਂ ਨਹੀਂ ਗੱਲ ਉਹਨੇ ਕੀਤੀ।
ਹਾਂ।
ਤੇ ਤੇਰੇ ਨਾਲ ਰਿਸ਼ਤੇ ਬਾਰੇ ਗੱਲ ਕਰਦਾ ਸੀਗਾ।
ਰਿਸ਼ਤੇਦਾਰ ਬਾਰੇ?
ਆਹੋ।
ਮਾਮਾ?
ਆਹੋ, ਵੀ ਤੇਰੇ ਨਾਲ ਨੀ ਕਦੀ ਗੱਲ ਕੀਤੀ ਉਹਨੇ?
ਅੱਛਾ। ਉਹ ਕਰਦਾ ਸੀਗਾ ਤੇ
ਅੱਛਾ।
ਉਹ
ਮੈਂ ਕਿਹਾ ਚੱਲ ਐਵੇਂ ਕਰਦਾ ਵਾ, ਕੋਈ ਗੱਲ ਨੀ ਗੀ।
ਉਹ ਚੱਲ ਮੰਮੀ, ਗੱਲ ਤੇ ਦੱਸ ਸਾਰੀ।
ਵੇ ਕਹਿੰਦਾ ਸੀ ਕਿ ਮੇਰੇ ਸਾਂਢੂ ਦੀ ਕੁੜੀ ਆ ਤੇ ਪੜ੍ਹਨ ਡਈ ਆ ਹੈਂ।
ਹੂੰ। ਮਾਮੇ ਦੇ ਸਾਂਢੂ ਦੀ?
ਆਹੋ, ਤੇ ਰਿਸ਼ਤਾ ਕਰਨਾ ਵਾ ਸਨੀ ਦਾ, ਮੈਂ ਹੀ ਕਰਾਉਣਾ ਵਾ। ਤੇ ਮੈਂ ਆਖਿਆ ਵੀ ਮੈਂ ਤੇਰੇ ਪਿਓ ਨਾਲ ਗੱਲ ਕੀਤੀ ਤੇ ਉਹ ਆਂਦਾ ਵੀ ਘਰ ਹੀ ਬੜਾ ਮਾੜਾ ਵਾ, ਉਹ ਤੇ ਬੜੇ ਗਰੀਬ ਜੇ ਆ, ਤੇ ਦੱਸ ਤੂੰ ਉੱਥੇ ਮੁੰਡਾ ਵਿਆਹੁਣਾ ਵਾ।
ਹੂੰ।
ਤੇ ਮੈਂ ਤਾਂ ਫਸ ਗਈ ਆ ਹੁਣ ਪੁੱਤ, ਮੈਨੂੰ ਤੇ ਕੁਛ ਸਮਝ ਨੀ ਲੱਗਣ ਡਈ।
ਮਾਤਾ ਤੋਂ ਕਿਤੇ ਮਾਮੇ ਨੂੰ ਹੱਥ ਨਹੀਂ ਕਰਦੀ?
ਵੇ ਨਹੀਂ, ਮੈਂ ਹਾਂ ਤੇ ਨਹੀਂ ਕੀਤੀ।
ਹੂੰ।
ਮੈਂ ਤੈਨੂੰ ਇਹੋ ਹੀ ਕਿਹਾ ਵਾ ਵੀ ਤੂੰ ਹੀ ਸਭ ਕੁਝ ਕਰਨਾ ਵਾ, ਸਨੀ ਦਾ ਅੱਗੇ ਵੀ ਤੂੰ ਹੀ ਕੀਤਾ ਵਾ, ਤੇ ਕੋਈ ਗੱਲ ਨਹੀਂ, ਤੇਰਾ ਭਾਜੀ ਆਉਂਦਾ ਤੇ ਮੈਂ ਸਲਾਹ ਕਰਕੇ ਦੱਸਣੀ ਆ ਵੀ ਨਿਆਣੇ ਵੀ ਨਹੀਂ ਘਰ ਅਜੇ, ਤੇ ਕੋਈ ਨਹੀਂ ਮੈਂ ਕਰੂੰਗੀ ਗੱਲ।
ਹੂੰ।
ਤੇ ਮੈਂ ਕਿਹਾ ਤੈਨੂੰ ਫੋਨ ਕਰੂੰਗੀ।
ਨਹੀਂ, ਘਰ ਮਾੜੇ ਚੰਗੇ ਨਾਲ ਕੀ ਹੋਣ ਡਿਆ ਉੱਥੇ?
ਕੁੜੀ ਚਾਹੀਦੀ ਸਾਨੂੰ ਸੋਹਣੀ ਤੇ ਪੜ੍ਹੀ ਲਿਖੀ।
ਲੈ ਦੱਸ, ਪੜ੍ਹੀ ਲਿਖੀ ਤੇ ਸੋਹਣੀ ਕੁੜੀ ਤੇ ਠੀਕ ਵਾ, ਤੇ ਜਿੱਥੇ ਚਾਰ ਜੀ ਜਾਣੇ ਆ ਉੱਥੇ ਗਾੜੀ ਜਾੜੀ ਬਹਿਣ ਨੂੰ ਥਾਂ ਨਾ ਹੋਊਗਾ ਤੇ ਕੀ ਕਰਾਂਗੇ ਦੱਸ, ਸਵਾਹ ਪਾਉਣੀ ਓ।
ਆਹੋ।
ਮਾਤਾ ਮੇਰੀ ਸੁਣ ਗੱਲ, ਉਹ ਮੈਨੂੰ ਬਾਹਰ ਜਾ ਲੈਣ ਦਿਓ ਇੱਕ ਵਾਰੀ, ਐਵੇਂ ਨਾ ਮੇਰੇ ਵਿਆਹ ਦੇ ਚੱਕਰਾਂ 'ਚ ਪਾਓ ਤੁਸੀਂ।
ਉਹ ਨਹੀਂ ਵੀਰ, ਤੂੰ ਹਾਂ ਗੱਲ ਨਾ ਕਰ ਬਾਰ ਬਾਰ, ਨਾ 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 ਕਰੀ ਹੁੰਦਾ।
ਵੇ ਮੇਰੀ ਗੱਲ ਸੁਣ,
ਤੁਹਾਨੂੰ ਤੇ ਪਤਾ ਨਹੀਂ ਕੀ ਚਾਅ ਚੜੇ ਵਿਆਹ ਦੇ।
ਹਾਏ ਹਾਏ ਵੇ ਮੇਰੀ ਗੱਲ ਸੁਣ, ਮੈਂ ਤਾਂ ਹਾਂ ਗੱਲ ਕਰਦੀ ਨਹੀਂ ਆ ਹੈ, ਤੇਰੇ ਮਾਮੇ ਨੇ ਆਪ ਗੱਲ ਕੀਤੀ ਓ, ਮੈਂ ਤੈਨੂੰ ਰਿਸ਼ਤੇ ਦੇ ਨੂੰ ਕਿਹਾ ਦੱਸ ਪਾ, ਤੇ ਉਹ ਤੈਨੂੰ ਵੀ ਕਿਤੇ ਉੱਥੇ ਕਹਿੰਦਾ ਸੀਗਾ ਹੈ।
ਹੂੰ। ਉਹ ਮੈਂ ਤੇ ਕਿਹਾ ਮਾਮਾ ਐਵੇਂ ਮਜ਼ਾਕ ਕਰਦਾ ਵਾ, ਮੈਨੂੰ ਕੀ ਪਤਾ ਸੀ ਉਹ ਸੀਰੀਅਸ ਸੀਗਾ।
ਆ ਵੇਖ ਲਾ, ਮੈਂ ਤੇ ਆਪ
ਜੇ ਵੀਰ ਮੰਮੀ ਦਾ ਪਤਾ ਕੀ ਦਿਮਾਗ ਵਾ, ਜੇ ਕਿਤੇ ਦਾਜ ਰੁਕਾਂ ਭਰ ਭਰ ਮਿਲਣਾ ਨਾ ਇੱਥੋਂ, ਗੱਡੀ ਦੇਣੇ, ਟਰੈਕਟਰ ਟਰਾਲੀਆਂ, ਤੇ ਫਿਰ ਇਹਨੇ ਕਹਿਣਾ
ਹੂੰ ਹੂੰ।
ਵੇ ਚੁੱਪ ਕਰ ਜਾ ਵੇ, ਆਹ ਚੁੱਪ ਕਰ ਜਾ
ਸੀ ਹੁਣੇ ਕਰ ਲਾ, ਹੁਣੇ ਚਲੇ ਗਏ ਉਹਨਾਂ ਘਰ।
ਉਹ ਚੱਲ ਯਾਰ ਮਾਤਾ ਨੂੰ,
ਤੇ ਉਹ ਹੁਣ ਮਾੜੇ ਘਰ ਦੀ ਕੁੜੀ ਉਹ, ਤੇ ਮੈਂ ਕਹਿਣਾ ਮੈਂ ਧੀ ਪੁੱਤ ਉਹ ਚਾਹੀਦਾ ਜਿਹੜਾ ਕੋਈ ਇੱਜ਼ਤ ਕਰੇ ਤੁਹਾਡੀ।
ਵੇ ਚੁੱਪ ਕਰ ਜਾ, ਵੇ ਚੁੱਪ ਕਰ ਜਾ, ਗੱਲ ਮੈਂ ਕੀ ਕਰਨੀ, ਤੂੰ ਹੋਰ ਡੈ ਪੈ ਗਾੜੀ, ਮਾਂ ਹੀ ਮਾੜੀ ਆ ਤੇਰੀ ਬਸ।
ਹੈਂ? ਹੋਰ ਕੀ ਕਰਨ ਡਿਆ ਵਾ? ਉਹ ਫੋਟੋ, ਮੇਰੀ ਗੱਲ ਸੁਣ
ਮੈਂ ਤੇ ਆਂਦਾ ਸੀ ਵੀ ਘਰਦਿਆਂ ਦੀ ਆ ਇਹ, ਤੇ ਮਾਮਾ ਵੀ ਕਾਹਲਾ ਪਿਆ ਵਾ।
ਵੀਰ, ਮੇਰੀ ਸੁਣ ਗੱਲ, ਇੱਕ ਫੋਟੋ ਤੇ ਵੇਖ ਲਓ ਕੁੜੀ ਦੀ, ਫੋਟੋ ਤੇ ਮੰਗਾ ਲਓ।
ਹਾਏ ਹਾਏ ਵੇ ਫੋਟੋ ਨਾ ਕਰਨਾ ਉੱਥੇ ਰਿਸ਼ਤਾ, ਮੈਨੂੰ ਤੇ ਨੀ ਸਮਝ ਆਉਂਦੀ। ਉਹ ਪਿਓ ਤੇਰਾ ਤਾਂ ਕਹਿੰਦਾ ਉੱਥੇ ਬਹਿਣ ਲਈ ਥਾਂ ਨਹੀਂ ਹੈਗਾ, ਦੋ ਕੋਠੇ ਆ ਤੇ ਡੰਗਰ ਵੀ ਵਿੱਚੇ ਤੇ ਆਪ ਵੀ ਵਿੱਚੇ ਹੀ ਉੱਥੇ ਰਹਿੰਦਾ ਹੀ ਉਹ।
ਓਏ ਮੰਮੀ, ਅਸੀਂ ਕਿਹੜਾ ਰੋਜ਼ ਜਾਣ ਡੇ ਉੱਥੇ, ਹੈਂ? ਜੇ ਜਾਵਾਂਗੇ ਤਾਂ ਕੋਈ ਨਾ ਕੋਈ ਆਓ ਭਗਤ ਸਾਡੀ ਕਰਿਆ ਕਰਨਗੇ, ਏਡੀ ਥੋੜੇ ਮਾੜੇ ਹੋਣਗੇ ਆਪਣੇ ਘਰ।
ਵੇ ਤੂੰ ਤੇ ਨਹੀਂ ਜਾਣ ਡਿਆ ਰੋਜ਼, ਤੇ ਉਹਨੇ ਤੇ ਜਾਣਾ ਹੀ ਆ।
ਉਹ ਮਾਤਾ, ਉਹ ਮੇਰੀ ਗੱਲ ਸੁਣ, ਐਵੇਂ ਸੀਰੀਅਸ ਕਿਉਂ ਹੁੰਦੇ ਜੇ? ਮਾਮੇ ਨਾਲ ਮੈਂ ਆਪ ਗੱਲ ਕਰਦਾ ਵਾਂ
ਓਏ ਓਏ ਉਹਨੇ ਬਾਹਰ ਚੱਲ ਜਾਣਾ ਵੀਰ ਨੇ।
ਪੁੱਤ ਆਂਦਾ ਹਾਂ
ਕਿ ਮਾਮਾ ਅਜੇ ਨਹੀਂ ਮੈਂ ਕਰਨਾ, ਬਾਅਦ 'ਚ ਵੇਖੀ ਜਾਊ ਮਾਮਾ, 2 ਕੁ ਸਾਲ ਰੁਕ ਜਾ, ਉਦੋਂ ਨੂੰ ਕੁਛ ਦਾ ਕੁਛ ਹੋ ਜਾਣਾ ਵਾ।
ਵੇ ਮੈਨੂੰ ਡਰ ਲੱਗਦਾ ਵਾ ਆ ਪੁੱਤ, ਤੇਰੇ ਫੇਰ ਪੇਪਰ ਪੂਪਰ ਲਾਏ ਆ, ਤੇਰੀ ਮਾਮੀ ਦਾ ਸੁਭਾਅ ਅੱਗੇ ਉਹੋ ਜਿਹਾ ਵਾ ਤੇ ਐਵੇਂ।
ਹੂੰ। ਉਹ ਗੱਲ ਤੇ ਪੇਪਰਾਂ ਦੀ ਆ ਨਾ, ਉਹਨਾਂ ਕੇ ਢੰਗ ਨਾਲ ਗੱਲ ਕਰਦਾ ਵਾਂ ਕਿ ਮਾਮਾ 2 ਸਾਲ ਖਲੋ ਜਾ, ਉਦੋਂ ਨੂੰ ਅਗਲਿਆਂ ਬੈਠੇ ਰਹਿਣਾ, ਅਗਲਿਆਂ ਕੁੜੀ ਕਿਤੇ ਹੋਰ ਵਿਆਹ ਦੇਣੀ ਆ।
ਆਹੋ ਉਹ ਤੇ ਗੱਲ ਵੇ ਮਾਮਾ ਤੇ ਮੰਨ ਵੀ ਜਾਊਗਾ, ਜਿਹੜੀ ਤੇਰੀ ਮਾਮੀ ਉਹਦਾ ਸੁਭਾਅ ਨਹੀਂ ਉਹ ਚੰਗਾ, ਤੇ ਜੇ ਕਿਤੇ ਉਹਨੇ ਉਰੀ ਪੂਰੀ ਕਰਤੀ ਤੇ ਤੇਰੇ ਪੇਪਰਾਂ ਦਾ ਕੰਮ ਰੁਕ ਗਿਆ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਵੀਰ ਇੱਕ ਵਾਰੀ ਪੈਰ ਉਖੜ ਗਏ ਨਾ ਤੇ ਮੁੜ ਕੇ ਸਾਰੀ ਉਮਰ ਲੱਗਣੇ ਨਹੀਂ ਹੈਗੇ।
ਹੂੰ।
ਹੈ ਹੋ ਤਾਂ ਟੈਨਸ਼ਨ ਵਾ।
ਉਹ ਸਾਰਸ, ਪਰ ਮਾਤਾ ਜੋ ਕਹਿਣ ਡਈ ਉਹ ਵੀ ਇਹ ਨਾ।
ਹੈਂ? ਉਹ ਵੀਰ ਤੈਨੂੰ ਕੀ ਆ, ਤੈਨੂੰ ਤਾਂ ਚਾਹੀਦਾ ਤੇਰੀ ਇੱਜ਼ਤ ਕਰੇ। ਹੈ ਸੋਹਣੀ ਸੁਨੱਖੀ ਲੱਭ ਕੇ ਲਿਆਵਾਂਗੇ, ਇਹ ਥੋੜੀ ਵੀ ਇਦਾਂ ਵੇਖ ਕੇ ਲੈ ਆਉਣਾ ਕੁਛ।
ਵੇ ਸਾਇਰਸ, ਹੁਣ ਸੋਹਣੀ ਸੁਨੱਖੀ ਕਿਹੜੀ ਹੱਥ 'ਚ ਫੜ ਕੇ ਬੈਠੀ ਆ? ਹੁਣ ਜੇ ਤੂੰ ਕਹਿਣ ਡਿਆ ਕਿ ਮਾਮਾ ਜਿੱਥੇ ਕਹਿਣ ਡਿਆ ਕਰ ਦੋ ਤੇ।
ਨਾਲੇ ਨਾਲੇ ਕੁੜੀ ਹੋਊ ਪੜ੍ਹੀ ਲਿਖੀ, ਕਹਿੰਦੇ ਪੜ੍ਹਦੀ ਆ।
ਆਹੋ ਕਹਿਣ ਤੇ ਡਿਆ ਪੜ੍ਹਨ ਡਈ ਆ ਕੁੜੀ ਅਜੇ।
ਆਹੋ, ਧੀ ਪੁੱਤ ਉਹ ਲੱਭਣਾ ਪੜ੍ਹਦਾ ਲਿਖਦਾ ਆ, ਇਹ ਥੋੜੀ ਵੀ ਸਭ ਕੁਝ ਦਾਜ ਹੀ ਹੋ ਗਿਆ ਹੁਣ।
ਨਹੀਂ ਪੜ੍ਹਦੀ ਤੇ ਹੈਗੀ ਆ। ਚੱਲ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਕੀ ਕਰਾਂ, ਆਪ ਤੇ ਮੈਂ ਟੈਨਸ਼ਨ 'ਚ ਹੈ ਹੀ ਆ।
ਚੱਲ ਵੀਰ ਮੇਰੀ ਸੁਣ ਗੱਲ, ਐਵੇਂ ਹੱਥ ਦਿਮਾਗ ਨਾਲ ਲੋੜ ਨਾ ਪਾਈ।
ਹੂੰ।
ਮੰਮੀ ਤੂੰ ਕਰ ਲਈ ਗੱਲ ਜਿਹੜੀ ਕਰਨੀ, ਚੱਲ ਵੀਰ ਆਪਾਂ ਚੱਲੀਏ।
ਮਾਤਾ ਲੱਗਦੇ ਵਾ ਤੱਕ ਨਾ ਮਾਮੇ ਨੂੰ ਇਹ ਕਹਿ, ਉਹਨੂੰ ਮਨਾ, ਮੈਂ ਤਾਂ ਕਹਿਣੋਂ ਰਿਹਾ।
ਵੇ ਮੈਂ ਕਿਹੜੀ ਖੁਸ਼ ਵਾਂ ਹਾਂ ਰਿਸ਼ਤੇ ਵਿੱਚ।
ਭਾਦ ਪੰਗਾ ਹੀ ਪੈ ਗਏ ਜੋ ਪਤਾ ਨਹੀਂ।
ਉਹ ਚੱਲ ਵੀਰ ਚੱਲੀਏ, ਇਹ ਮੰਮੀ ਨੇ ਪਤਾ ਨੀ ਕੀ ਚਾਹੀਦਾ ਵਾ। ਚੱਲ ਵੀਰ ਚੱਲੀਏ ਆਪਾਂ ਐਵੇਂ।
ਦੱਸ ਮੈਂ ਤਾਂ ਟੈਨਸ਼ਨ 'ਚ ਹੈ ਹੀ ਹੈ ਵਾਂ, ਆ ਨਾਲ ਨਿਆਣੇ ਵੀ ਟੈਨਸ਼ਨ 'ਚ ਕਰਤੇ ਮੈਂ। ਆ ਮੁੰਡੇ ਦੇ ਵੇ ਮਾਸਾ ਵੀ ਇੰਨਾ ਮੂੰਹ ਹੋ ਗਿਆ ਵਾ, ਵਿਚਾਰਾ ਕਿੰਨਾ ਖੁਸ਼ ਫਿਰਦਾ ਸੀ। ਆ ਚੱਲ ਦਫਾ ਹੋਏ, ਆਊ ਪਰੇ ਕਰੋ, ਵੇਖੀ ਜਾਊਗੀ ਜੋ ਹੋਊਗੀ। ਹੁਣ ਆਊਗਾ ਫੋਨ ਤੇ ਕਰ ਲੂੰਗੀ ਗੱਲ ਕਿਸੇ ਤਰੀਕੇ ਨਾਲ। ਕੀ ਕਰਾਂ ਹੁਣ ਮੈਂ, ਏਦਾਂ ਮੂੰਹ ਤੋੜ ਕੇ ਜਵਾਬ ਨਹੀਂ ਦੇ ਸਕਦੀ ਤੇ ਏਦਾਂ ਹਾਂ ਨਹੀਂ ਕਰ ਸਕਦੀ ਹੁਣ ਜਿਹੜਾ ਹਿਸਾਬ ਨਾਲ ਗੁਰਜਿੰਦਰ ਦੱਸਣ ਡੇ। ਚੱਲ ਵੇਖੀ ਜਾਊਗੀ ਹੁਣ, ਛੱਡ ਪਰੇ, ਦਫਾ ਕਰ।